ਜਿਹੜਾ ਬੰਦਾ ਚਮਕੀਲੇ ਨੂੰ ਮੇਰੇ ਕੋਲ ਪਹਿਲੀ ਵਾਰੀ ਲੈ ਕੇ ਆਇਆ, ਉਹਨੂੰ ਸਟੇਜ ਤੇ ਸਤਿਕਾਰ ਦੇ ਨਾਲ ਲੈ ਕੇ ਆਓ।
ਸੁਰਿੰਦਰ ਸ਼ਿੰਦੇ ਦੀ ਪੁਰਾਣੀ ਵੀਡੀਓ ਹੋਈ ਵਾਇਰਲ, ਦੱਸਿਆ ਚਮਕੀਲੇ ਨਾਲ ਪਹਿਲੀ ਮੁਲਾਕਾਤ ਦਾ ਕਿੱਸਾ। ਸੋ ਦੱਸ ਦਈਏ ਕਿ ਮਸ਼ਹੂਰ ਪੰਜਾਬੀ ਗਾਇਕ ਅਮਰ ਸਿੰਘ chamkila ਬੇਸ਼ੱਕ ਇਸ ਦੁਨੀਆ 'ਚ ਨਹੀਂ ਰਹੇ ਹਨ, ਪਰ ਹਾਲ ਹੀ 'ਚ ਉਹਨਾਂ ਦੀ ਜ਼ਿੰਦਗੀ ਉੱਤੇ ਬਣੀ ਫਿਲਮ ਨੂੰ ਦਰਸ਼ਕ ਕਾਫੀ ਪਸੰਦ ਕਰਦੇ ਹਨ। ਇਸ ਦੇ ਨਾਲ ਹੀ ਫੈਨਸ ਚਮਕੀਲੇ ਦੀ ਨਿੱਜੀ ਜ਼ਿੰਦਗੀ ਬਾਰੇ ਜਾਣਨ ਲਈ ਵੀ ਕਾਫੀ ਉਤਸ਼ਾਹਿਤ ਹਨ। ਹਾਲ ਹੀ ਵਿੱਚ ਪੰਜਾਬ ਦੇ ਮਸ਼ਹੂਰ ਗਾਇਕ ਸੁਰਿੰਦਰ ਸ਼ਿੰਦੇ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਫੈਨਸ ਲਈ ਕਾਫੀ ਖਾਸ ਗੱਲ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਕਿਵੇਂ ਸੁਰਿੰਦਰ ਸ਼ਿੰਦਾ ਤੇ ਚਮਕੀਲੇ ਦੀ ਪਹਿਲੀ ਮੁਲਾਕਾਤ ਕਿਵੇਂ ਹੋਈ ਤੇ ਕਿਸ ਨੇ ਕਰਵਾਈ। ਇਸ ਵਾਇਰਲ ਹੋ ਰਹੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਸੁਰਿੰਦਰ ਸ਼ਿੰਦਾ ਚਮਕੀਲੇ ਦੀ ਬਰਸੀ ਮੌਕੇ ਆਯੋਜਿਤ ਇੱਕ ਪ੍ਰੋਗਰਾਮ ਵਿੱਚ ਸ਼ਿਰਕਤ ਕਰਨ ਪਹੁੰਚੇ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੁਰਿੰਦਰ ਸ਼ਿੰਦਾ ਸਟੇਜ ਉੱਤੇ ਮਾਈਕ ਫੜ ਕੇ ਖੜੇ ਨਜ਼ਰ ਆ ਰਹੇ ਹਨ ਤੇ ਉਹ ਕਹਿੰਦੇ ਹਨ ਕਿ ਜਿਸ ਨੇ ਮੈਨੂੰ ਪਹਿਲੀ ਵਾਰ ਚਮਕੀਲੇ ਨਾਲ ਮਿਲਵਾਇਆ ਸੀ, ਉਹਨਾਂ ਨੂੰ ਪੂਰਾ ਸਨਮਾਨ ਨਾਲ ਸਟੇਜ ਉੱਤੇ ਲਿਆਂਦਾ ਜਾਵੇ। ਇਸ ਵੀਡੀਓ ਦੇ ਵਿੱਚ ਸੁਰਿੰਦਰ ਸ਼ਿੰਦਾ ਪ੍ਰੋਗਰਾਮ ਵਿੱਚ ਮੌਜੂਦ ਲੋਕਾਂ ਨੂੰ ਉਹਨਾਂ ਨੂੰ ਅਤੇ ਚਮਕੀਲੇ ਨੂੰ ਮਿਲਾਉਣ ਵਾਲੇ ਚਮਕੀਲੇ ਦੇ ਕਰੀਬੀ ਦੋਸਤ ਅਤੇ ਢੋਲਕ ਕੇਸਰ ਸਿੰਘ ਟਿੱਕੀ ਨੂੰ ਦਰਸ਼ਕਾਂ ਦੇ ਰੂਬਰੂ ਕਰ ਰਹੇ ਹਨ। ਇਸ ਦੌਰਾਨ ਟਿੱਕੀ ਦੱਸਦਾ ਹੈ ਕਿ 26 ਜਨਵਰੀ 1978 ਨੂੰ ਦੇਰ ਰਾਤ ਸੁਰਿੰਦਰ ਸ਼ਿੰਦਾ ਤੇ ਬੀਬੀ ਸੋਨੀਆ ਦਾ ਪ੍ਰੋਗਰਾਮ ਦੇਰ ਰਾਤ ਮਿਲਿਆ ਸੀ। ਚਮਕੀਲੇ ਨੇ ਉਸ ਨੂੰ ਕਿਹਾ ਕਿ ਮੈਨੂੰ ਸੁਰਿੰਦਰ ਸ਼ਿੰਦੇ ਨਾਲ ਮਿਲਵਾ ਦਵੋ। ਸੁਰਿੰਦਰ ਸ਼ਿੰਦੇ ਦੀ ਇਹ ਵੀਡੀਓ ਫੈਨਸ ਨੂੰ ਕਾਫੀ ਪਸੰਦ ਆ ਰਹੀ ਹੈ। ਇਸ ਵੀਡੀਓ ਨੂੰ ਵੇਖ ਕੇ ਹਰ ਕੋਈ ਖੁਸ਼ ਹੋ ਰਿਹਾ ਹੈ ਤੇ ਮੁੜ ਇੱਕ ਵਾਰ ਫਿਰ ਤੋਂ ਦੋਹਾਂ ਗਾਇਕਾਂ ਨੂੰ ਯਾਦ ਕਰ ਰਿਹਾ ਹੈ। ਅਮਰ ਸਿੰਘ chamkila ਤੇ ਸੁਰਿੰਦਰ ਸਿੰਘ ਸਭ ਤੋਂ ਮਸ਼ਹੂਰ ਪੰਜਾਬੀ ਕਲਾਕਾਰ ਰਹੇ ਹਨ। ਇਹ ਦੋਵੇਂ ਪੰਜਾਬੀ ਸੰਗੀਤ ਦੇ ਸੁਨਹਿਰੀ ਦੌਰ ਦੇ ਮਹਾਨ ਗਾਇਕ ਮੰਨੇ ਜਾਂਦੇ ਹਨ। ਸੋ ਦੋਸਤੋ, ਬਾਕੀ ਤੁਹਾਡਾ ਇਸ ਦੇ ਬਾਰੇ ਕੀ ਵਿਚਾਰ ਨੇ? ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸੁਰਿੰਦਰ ਸ਼ਿੰਦੇ ਅਤੇ ਚਮਕੀਲੇ ਦੇ ਫੈਨਸਾਂ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਉਹ ਵੀ ਇਸ ਵੀਡੀਓ ਨੂੰ ਦੇਖ ਕੇ ਪੁਰਾਣੀਆਂ ਯਾਦਾਂ ਤਾਜ਼ੀਆਂ ਕਰ ਸਕਣ ਕਿ ਕਿਵੇਂ ਸੁਰਿੰਦਰ ਸ਼ਿੰਦਾ chamkila ਇਕੱਠੇ ਹੋਏ ਸਨ, ਕਦੋਂ ਮੁਲਾਕਾਤ ਹੋਈ ਸੀ ਅਤੇ ਕਿਸ ਨੇ ਕਰਵਾਈ ਸੀ, ਇਹ ਜਾਣ ਸਕਣ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਜਿਹੜਾ ਬੰਦਾ ਚਮਕੀਲੇ ਨੂੰ ਮੇਰੇ ਕੋਲ ਪਹਿਲੀ ਵਾਰੀ ਲੈ ਕੇ ਆਇਆ, ਉਹਨੂੰ ਸਟੇਜ ਤੇ ਸਤਿਕਾਰ ਦੇ ਨਾਲ ਲੈ ਕੇ ਆਓ। ਕੇਸਰ ਸਿੰਘ ਟਿੱਕੀ, ਵਜਾਓ ਵੀ ਤਾੜੀ, ਆਓ ਬੰਦਾ।
26 ਜਨਵਰੀ ਰਾਤ ਨੂੰ 1978, 26 ਜਨਵਰੀ ਨੂੰ ਸੁਰਿੰਦਰ ਛਿੰਦਾ, ਬੀਬਾ ਸੁਰਿੰਦਰ ਸੋਨੀਆ ਜੀ, ਸਵਰਲਤਾ ਸਰਜੀਤ ਮਾਧੋਪੁਰੀ, ਇਹਨਾਂ ਦੀ ਸਟੇਜ ਸੀਗੀ। ਉੱਥੇ ਰਾਤ ਨੂੰ 2 ਵਜੇ ਮੈਨੂੰ ਟੱਕਰਿਆ ਉਹ। ਇਹ ਪਸ਼ੌਰੀ ਲਾਲ ਕੋ ਭਾਜੀ ਹੋਣੀ ਬੈਠੇ ਗੱਲਬਾਤ ਕਰਦੇ ਸੀ, ਅਸੀਂ ਦੋ ਬੰਦੇ ਪੈਗ ਲਾ ਰਹੇ ਸੀ। ਰਾਤ ਨੂੰ 2 ਵਜੇ ਆਇਆ ਮੇਰੇ ਕੋਲ, ਕਹਿੰਦਾ, ਭਾਜੀ ਤੁਸੀਂ ਸੁਰਿੰਦਰ ਛਿੰਦੇ ਨਾਲ ਢੋਲਕ ਵਜਾਉਂਦੇ ਆ? ਮੈਂ ਕਿਹਾ, ਹਾਂ ਬਿਲਕੁਲ ਵਜਾਉਂਦਾ। ਕਹਿੰਦਾ, ਜੇ ਤੁਸੀਂ ਮੈਨੂੰ ਉਹਦਾ ਸ਼ਾਗਿਰਦ ਪਾ ਲਓ। ਮੈਂ ਕਿਹਾ, ਕਾਕਾ ਤੈਨੂੰ ਕੀ ਖੂਬੀ ਦਿਸੀ ਵਿੱਚ? ਕਹਿੰਦੇ, ਮੈਨੂੰ ਗਾਉਂਦੇ ਬਹੁਤ ਅੱਛੇ ਲੱਗੇ ਆ।